ਅਸੀਂ ਆਪਣੇ ਆਪ ਨੂੰ ਸ਼ਾਂਤਮਈ ਰੱਖਿਆ ਵਾ, ਪਰ ਆਹ ਹੁੱਲੜਬਾਜ਼ ਦੇਖ ਰਹੇ ਤੁਸੀਂ, ਢੋਲ ਲੈ ਕੇ ਫਿਰਦੇ ਨੇ, ਦਾਰੂ ਪੀਤੀ ਹੋਈ ਸਾਰਿਆਂ ਨੇ। ਔਰ ਮੈਂ police ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅਗਰ ਇੱਥੇ ਕੋਈ ਵੀ ਤਕਰਾਰ ਹੁੰਦਾ, ਸਾਰੀ police ਜਿਹੜੀ ਆ ਰਿਸਪੌਂਸਿਬਲ ਆ, ਅਸੀਂ ਲਾਈਵ ਹੀ ਚੱਲਣ ਦਿਆਂਗੇ। ਅਗਰ ਕੋਈ ਨੌਬਤ ਆਈ ਕਿਸੇ ਤਰ੍ਹਾਂ ਦੀ, immediately get out to live action. ਜੇਤੂ ਉਮੀਦਵਾਰਾਂ ਦਾ ਐਲਾਨ ਕਰੋ, ਐਲਾਨ ਕਰੋ। ਜੇਤੂ ਉਮੀਦਵਾਰਾਂ ਦਾ congress ਦਾ ਐਲਾਨ ਕਰੋ। ਰਿਟਰਨਿੰਗ ਅਫਸਰ ਮੁਰਦਾਬਾਦ, ro nadala ਮੁਰਦਾਬਾਦ, kapurthala ਪ੍ਰਸ਼ਾਸਨ ਮੁਰਦਾਬਾਦ, Congress party ਜਿੰਦਾਬਾਦ, Congress party ਜਿੰਦਾਬਾਦ, Aam Aadmi Party ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਦਲਾਖੋਰ ਸਰਕਾਰ ਮੁਰਦਾਬਾਦ, ਪਰਚਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸਤੋ, ਇਸ ਤਰ੍ਹਾਂ ਵਾ ਕਿ ਇਸ ਵਕਤ ਅਸੀਂ ਇੱਧਰ ਨੂੰ ਕਰ ਦਿਓ ਮਾਈਕ। ਇਸ ਵਕਤ ਅਸੀਂ nadala ਦਾ ਜਿਹੜਾ ਕਾਊਂਟਿੰਗ ਸੈਂਟਰ ਆ, ਜਿਹੜਾ ਸਾਡਾ ਕਾਲਜ ਆ ਨਡਾਲੇ ਦਾ ਭੁਲੱਥ ਵਿੱਚ, ਅਸੀਂ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਵਿੱਚ ਉਮੀਦਵਾਰ, ਯਾਰ ਸਾਈਡ ਤੇ ਕਰ ਦਿਓ, ਨਹੀਂ ਆਉਂਦਾ ਤਾਂ ਪਿੱਛੇ ਤੇਰੇ ਨਾਲ ਖੜਾ ਰਿਹਾ, ਉਹਨੂੰ ਸਾਈਡ ਤੇ ਲੈ, ਪਿੱਛੇ ਲੈ ਜਾ, ਉੱਧਰ ਲੈ ਕੇ। ਅਸੀਂ ਸਾਰੇ ਸਵੇਰ ਤੋਂ 8 ਵਜੇ ਤੋਂ ਸਾਰੇ ਉਮੀਦਵਾਰ, ਜਿਹਦੇ ਚ ਔਰਤਾਂ ਨੇ ਜ਼ਿਆਦਾ 50%, ਔਰ ਸਾਰੇ ਉਹਨਾਂ ਦੇ ਸਮਰਥਕ ਜਿਨ੍ਹਾਂ ਚ ਬਜ਼ੁਰਗ ਨੇ, ਬੱਚੇ ਨੇ, ਅਸੀਂ ਸਵੇਰ ਦੇ ਖੜੇ ਹਾਂ। ਅਸੀਂ ਧਾਂਦਲੀ ਸਵੇਰ ਦੀ ਦੇਖ ਰਹੇ ਹਾਂ, ਪਰ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡਾ ਜਿਹੜਾ ਰਮੀਤੀ ਜ਼ੋਨ ਦਾ zila ਪਰਿਸ਼ਦ ਦਾ ਕੈਂਡੀਡੇਟ 1100 ਵੋਟਾਂ ਨਾਲ ਜਿੱਤਿਆ ਹੋਇਆ ਵਾ, ਮਨੋਜ ਕੁਮਾਰ ਰਮੀਤੀ ਜ਼ੋਨ ਦਾ, ਪਰ ਉਹਦਾ result ਇਸ ਕਰਕੇ ਨਹੀਂ ਅਨਾਉਂਸ ਕੀਤਾ ਜਾ ਰਿਹਾ ਕਿਉਂਕਿ ਉਹਦੇ ਚੋਂ ਇੱਕ block ਸੰਮਤੀ ਦਿਆਲਪੁਰ, ਜਿੱਥੋਂ ਅਸੀਂ 150 ਦੇ ਕਰੀਬ ਉੱਥੋਂ ਵੀ ਜਿੱਤੇ ਆ, ਉਹਦੇ ਚ ਉਹਨਾਂ ਨੇ ਮੰਗ ਕਰ ਲਈ ਜੀ। ਉਹਨਾਂ ਨੇ ਆਹ ਸਾਰੇ ਬੋਕਰ ਪਾਰਟੀ ਵਾਲੇ ਜਾਣ ਕੇ ਇੱਥੇ ਖੜੇ ਪਰਚੇ ਦਰਜ ਕਰਨ, ਤੁਸੀਂ ਇੱਧਰ ਕਰੋ। ਇਹਨਾਂ ਨੇ ਕੀ ਕੀਤਾ ਕਿ ਦਿਆਲਪੁਰ ਦਾ ਸਾਡਾ ਜ਼ੋਨ ਜਿਹੜਾ result ਆ, ਉਹ ਇਸ ਕਰਕੇ ਹੋਲਡ ਕੀਤਾ ਕਿਉਂਕਿ ਰਮੀਤੀ ਦਾ ਵੀ ਜਿਹੜਾ result ਆ, ਉਹ ਸਾਡਾ ਐਲਾਨ ਨਾ ਹੋ ਸਕੇ। ਦੂਸਰੀ ਗੱਲ ਕਿ ਸਾਡੇ ਤਿੰਨ block ਸੰਮਤੀ ਦੇ ਜਿਹੜੇ ਉਮੀਦਵਾਰ ਨੇ, ਉਹ ਅਸੀਂ ਜਿੱਤੇ ਹੋਏ ਆ। ਅਸੀਂ ਦਿਆਲਪੁਰ ਦਾ block ਸੰਮਤੀ ਜ਼ੋਨ ਜਿੱਤੇ ਹੋਏ ਆ, ਅਸੀਂ ਮਿਆਣੀ ਭੱਗੂਪੁਰੀਆ ਦਾ ਜ਼ੋਨ ਜਿੱਤੇ ਹੋਏ ਆ, ਅਸੀਂ ਦਬੂੜੀਆਂ ਦਾ ਜ਼ੋਨ ਜਿੱਤੇ ਹੋਏ ਆ। ਲੇਕਿਨ ਇਹ ਜਿਹੜੇ ਆ ਪਿੱਛੇ ਬਦਮਾਸ਼ੀ ਕਰ ਰਹੇ ਨੇ, ਗੁੰਡਾਗਰਦੀ ਕਰਦੇ ਨੇ ਸਰਕਾਰ ਦੀ ਸ਼ਹਿ ਤੇ, ਇਹਨਾਂ ਨੇ ਸਾਡੇ ਤਿੰਨ ਉਮੀਦਵਾਰਾਂ ਦਾ ਜਾਣ ਬੁੱਝ ਕੇ result ਰੋਕਿਆ ਹੋਇਆ ਵਾ ਕਿ ਰਾਤ ਨੂੰ ਧਾਂਦਲੀ ਕਰਾਂਗੇ ਅਸੀਂ। ਔਰ ਇਹਦੇ ਵਿੱਚ ਐਸਡੀਓ ਰਜਿੰਦਰ ਸਿੰਘ, ਜਿਹੜਾ PWD ਦਾ ਐਸਡੀਓ ਆ, ਉਸ ਦਾ ਉਹਨੂੰ ro ਬਣਾਤਾ ਇੱਥੇ, ਜਿਹਨੂੰ ਕੋਈ ਜਾਣਕਾਰੀ ਨਹੀਂ ਹੈ। ਉਸ ਨੇ ਲਗਾਤਾਰ ਸਾਡਾ result ਰੋਕ ਕੇ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਨਾ ਅਸੀਂ ਧੱਕਾ ਇੱਦਾਂ ਬਰਦਾਸ਼ਤ ਕਰਨ ਵਾਲੇ ਆ, ਨਾ ਅਸੀਂ ਡਰਨ ਵਾਲੇ ਆ, ਨਾ ਅਸੀਂ ਘਬਰਾਉਣ ਵਾਲੇ ਆ। ਅਸੀਂ ਰਾਤ ਤੱਕ ਆਪਣਾ ਹੱਕ ਲੈ ਕੇ ਜਾਵਾਂਗੇ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਟਰਾਲੀ ਚੋਰ, ਟਰਾਲੀ ਚੋਰ, ਪਾਥੀਆਂ ਚੋਰ, ਪਾਥੀਆਂ ਚੋਰ, ਪਾਥੀਆਂ ਚੋਰ। ਡੀਐਸਪੀ ਸਾਹਿਬ, ਸਾਡੀ ਬੇਨਤੀ ਆ, ਸਾਡੇ ਨਤੀਜੇ ਡਿਕਲੇਅਰ ਕਰਾਓ ਜੀ। ਗਲਤ ਗੱਲ ਆ, ਚੱਲਣ ਦੇ, ਚੱਲਣ ਦੋ। ਨੋ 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 ਜੀ, ਮੀਡੀਆ ਜੀ, ਮੀਡੀਆ welcome. ਹਾਂਜੀ, ਤੁਸੀਂ ਮੇਰੀ ਬੇਨਤੀ ਸੁਣੋ, ਅਸੀਂ ਆ ਜਾਂਦੇ। ਪਹਿਲਾਂ ਇਹ ਦੱਸੋ, ਪਹਿਲਾਂ ਇਹ ਦੱਸੋ, ਇੱਕ ਮਿੰਟ ਜੀ, ਇੱਕ ਮਿੰਟ, ਮੀਡੀਆ ਵਾ, ਇਹਦੇ ਚ ਕੀ ਗੱਲ ਹੈ ਜੀ? ਪਹਿਲਾਂ ਦੱਸੋ ਮੈਨੂੰ।
ਇੱਕ ਬਾਹਰ ਆ ਕੇ ਕਰ ਲਓ, ਬਾਹਰ ਆ ਕੇ ਕਰ ਲਓ।
ਇੱਥੇ ਆ ਜਾ, ਇੱਧਰ ਆ ਜਾ। ਚੁੱਕੇ ਆ ਕੰਫਰਟੇਬਲ ਮਾਰਜਨ ਨਾਲ। ਜਿਹੜੇ ਝਾੜੂ ਪਾਰਟੀ ਜਿੱਤ ਰਹੀ ਹੈ, ਇਹਨਾਂ ਦੇ ਲੇਟਰ ਔਨ, ਪਹਿਲਾਂ ਦੇ ਬਾਅਦ ਚ ਗਿਣਤੀਆਂ ਹੋਈਆਂ, ਉਹ ਸਾਰੇ ਅਨਾਉਂਸ ਕੀਤੇ ਗਏ ਨੇ। ਸਾਡਾ ਕਿਉਂ ਰੋਕਿਆ ਜਾ ਰਿਹਾ ਅਧਿਕਾਰ ਜੀ? ਸਾਡਾ ਸਵੇਰ ਦਾ ਜਿਹੜਾ ਸਾਡਾ ਸਵੇਰ ਦਾ zila ਪਰਿਸ਼ਦ ਰਮੀਦੀ ਜ਼ੋਨ ਅਸੀਂ ਜਿੱਤੇ 1100 vote ਨਾਲ ਜੀ। ਉਹਨੂੰ ਜਾਣ ਕੇ ਰੋਕਿਆ ਹੋਇਆ ਤਾਂ ਕਿ ਇੱਕ ਦਿਆਲਪੁਰ ਦੀ ਅਸੀਂ ਗਿਣਤੀ ਕਰਾਉਣੀ, ਜਿਹੜਾ 150 vote ਤੇ ਜਿੱਤੇ ਆ ਜੀ, ਉਹਦੀ ਕਿੰਨੀ ਵਾਰੀ, 10 ਵਾਰੀ ਗਿਣਤੀ ਕਰਾ ਲੈਣਗੇ ਜੀ। ਔਰ ਇੱਕ ਮਿੰਟ, ਚੋਣ commission ਦੇ ਜਿਹੜੇ ਲਾਜ਼ ਹੈ ਜੀ, ਇੱਕ ਮਿੰਟ ਜੀ, Punjab Panchayati Raj Act 1994 clearly states that there cannot be a recount where there is a sufficient margin. ਸਾਡਾ ਇੱਕ ਦਾ 150 ਮਾਰਜਨ ਤੇ ਜਿੱਤਣ ਦਾ ਜੀ, ਸਾਡਾ ਜਿਹੜਾ ਦਬੂਲੀਆਂ ਦਾ ਹੈਗਾ ਉਹ 33 ਵੋਟਾਂ ਦਾ ਮਾਰਜਨ ਹੈ ਜੀ, ਜਿਹੜਾ ਸਾਡਾ ਮਿਆਣੀ ਭੱਗੂਪੁਰੀਆਂ ਦਾ ਉਹ 37 ਵੋਟਾਂ ਦਾ ਮਾਰਜਨ ਹੈ ਜੀ। ਕੋਈ ਪੰਜ ਚਾਰ ਵੋਟਾਂ ਦਾ ਹੋਵੇ ਤਾਂ ਸਮਝ ਆਉਂਦੀ ਸਰ। ਏਦਾਂ ਥੋੜੋ ਹੈਗਾ ਜੀ ਕਿ ਆਪਾਂ ਇੰਨਾ ਧੱਕੇਸ਼ਾਹੀ ਨਾਲ ਸਾਰੀ ਸਰਕਾਰ ਨੂੰ, ਕਾਨੂੰਨ ਨੂੰ ਛਿੱਕੇ ਤੇ ਟੰਗ ਕੇ। ਔਰ ਚੋਣ commission ਨੂੰ ਅਸੀਂ ਸਾਰੀਆਂ ਈਮੇਲਸ ਕਰਤੀਆਂ ਜੀ। ਆਬਜ਼ਰਵਰ ਸਾਹਿਬ ਮਿਸਟਰ ਸਹਿਗਲ ਪੀਸੀਐਸ ਅਫਸਰ, ਉਹਨਾਂ ਨਾਲ ਗੱਲ ਕਰ ਲਈ, ਡੀਸੀ kapurthala ਨਾਲ ਗੱਲ ਕਰ ਲਈ। ਸਾਡੇ ਤੁਸੀਂ ਜਿਹੜੇ ਜ਼ੋਨ ਨੇ ਉਹ ਤੁਸੀਂ ਆਸ਼ਵਾਸਨ ਦਿਓ, ਅਸੀਂ ਆਪਣਾ ਜਿਹੜਾ ਹੈਗਾ ਵਾ ਨਾਅਰੇਬਾਜ਼ੀ ਬੰਦ ਕਰ ਦਾਂਗੇ, ਵਰਨਾ ਸਾਡੀ ਬੜੀ ਮਜਬੂਰੀ ਹੈ ਜੀ, ਮੈਂ ਲੋਕਾਂ ਨੂੰ ਜਵਾਬਦੇਹ ਹਾਂ। ਹਲੋ,
ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕਹੀ ਆ, ਅਸੀਂ ਹੁਣੇ ro ਸਾਹਿਬ ਨੂੰ ਕਹਿੰਦੇ ਆ, ਜਿਹੜੇ ਜਿਹੜੇ ਡਿਕਲੇਅਰ ਹੋ ਗਏ ਆ ਉਹ ਕਾਈਂਡਲੀ ਡਿਕਲੇਅਰ, ਠੀਕ ਆ। ਬਾਕੀ ਮੇਰੀ press ਵਾਲੇ ਵੀਰਾਂ ਨੂੰ ਆ, ਜੇ ਵਾਈਟ ਕਰਨੀ ਜਾਂ ਕੁਝ ਵੀ ਕਰਨਾ, ਕਾਈਂਡਲੀ ਇਸ ਪ੍ਰੈਮਿਸਿਸ ਤੋਂ ਬਾਹਰ ਹੋ ਜਾਓ, ਜਿੱਥੇ ਰੱਸੀ ਬੰਨੀ ਆ ਉਹ ਤੋਂ ਬਾਹਰ ਹੋ ਕੇ ਕਰ ਲਓ। ਜਿਹੜੇ ਤੁਹਾਡੀ ਖਹਿਰਾ ਸਾਹਿਬ ਗੱਲ ਹੈਗੀ ਆ, ਮੈਂ ਹੁਣੇ ਜਾ ਕੇ ro ਸਾਹਿਬ ਨਾਲ ਗੱਲ ਕਰਕੇ ਕਰਾ ਦਿੰਦਾ।
ਅਸੀਂ ਤੁਹਾਡੇ ਤੇ ਭਰੋਸਾ ਕਰਦੇ ਹਾਂ ਜੀ। ਅਸੀਂ ਕਿੰਨੀ ਦੇਰ ਇੰਤਜ਼ਾਰ ਕਰੀਏ ਇਸ ਗੱਲ?
ਮੈਂ ਜਾ ਕੇ ਗੱਲ ਕਰਾਂਗਾ ਜੀ।
10 ਮਿੰਟ ਜੀ
ਹਾਂ, ਤੁਸੀਂ 10-15 ਮਿੰਟ ਵੇਟ ਕਰੋ।
ਵੇਟ ਕਰਦੇ ਹਾਂ ਤੁਹਾਡੇ ਤੇ, ਸਾਨੂੰ ਅਸੀਂ ਭਰੋਸਾ ਕਰਦੇ, ਕਾਈਂਡਲੀ ਪਲੀਜ਼ ਕਰ ਦੇ ਨਾਲ ਸਿਰਫ ਆਪਣਾ ਅਧਿਕਾਰ ਮੰਗ ਰਹੇ ਹਾਂ ਜੀ। ਅਸੀਂ ਕੋਈ ਕਿਸੇ ਦੀ ਖੈਰਾਤ ਨਹੀਂ ਮੰਗ ਰਹੇ, ਅਸੀਂ ਕਿਸੇ ਦੇ ਕੋਈ ਮੰਗਤੇ ਨਹੀਂ ਗੇ। ਅਸੀਂ ਲੋਕਾਂ ਨੇ ਜਮਹੂਰੀਅਤ ਵਿੱਚ ਸਾਨੂੰ ਵੋਟਾਂ ਪਾਈਆਂ ਜੀ, ਉਹਨਾਂ ਵੋਟਾਂ ਦਾ ਜਿਹੜੀ ਸਾਡੀ ਜਿੱਤ ਹੋਈ ਆ, ਤਿੰਨੇ block ਸੰਮਤੀਆਂ ਦੀ, ਉਹਦਾ ਅਧਿਕਾਰ ਲੈ ਕੇ ਜਾਵਾਂਗੇ, ਭਾਵੇਂ ਸਾਨੂੰ ਪੂਰੀ ਰਾਤ ਇੱਥੇ ਭੁੰਜੇ ਬਹਿਣਾ ਪਵੇ, ਦੋਨੋਂ ਗੇਟਾਂ ਦੇ ਆਲੇ ਦੁਆਲੇ ਬਹਿਣਾ ਪਵੇ, ਲੇਕਿਨ ਅਸੀਂ ਇੱਦਾਂ ਬੇਇਨਸਾਫੀ ਨਹੀਂ ਹੋਣ ਦੇਵਾਂਗੇ। ਬਸ ਇਸੇ ਕਰਕੇ ਤੁਹਾਡੇ ਨਾਲ ਜੁੜੇ ਸੀ। ਲੋੜ ਪਈ, ਕਿਰਪਾ ਕਰਕੇ ਸਾਡੇ ਨਾਲ ਫਿਰ ਤੁਸੀਂ ਲਾਈਵ ਤੇ ਜੁੜਨਾ। ਵਰਲਡ ਵਾਈਡ ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ, ਉਹਦਾ ਇਸ ਵਕਤ ਬਦਲੇ ਤੇ ਉਤਰੇ ਹੋਏ ਨੇ ਜੀ। ਇਹ ਕੋਈ ਜਮਹੂਰੀਅਤ ਹੈ? ਇਹ ਸਰਾਸਰ ਧੱਕਾ ਵਾ। ਔਰ ਮੈਂ ਸਮਝਦਾ ਕਿ ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਕੇਜਰੀਵਾਲ ਤੇ ਭਗਵੰਤ ਮਾਨ, ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਆਮ ਜਿਹੇ ਬੰਦੇ ਆ, ਜਿਹੜੇ ਕਹਿੰਦੇ ਅਸੀਂ ਬੜੇ ਇਨਸਾਫ ਪਸੰਦ ਬੰਦੇ, ਅਸੀਂ ਅੰਦੋਲਨ ਚੋਂ ਉਤਰੇ ਆ, ਇਦਾਂ ਹੀ ਅੰਦੋਲਨ ਲਾਉਂਦੇ ਸੀ ਨਾ ਅੰਨਾ ਹਜ਼ਾਰੇ ਦਾ ਜਦੋਂ ਦਿੱਲੀ ਵਿੱਚ ਸੀਗਾ, ਇਦਾਂ ਹੀ ਉੱਥੇ ਭੁੰਜੇ ਬੈਠਦੇ ਸੀ ਨਾ। ਅੰਦੋਲਨ ਚੋਂ ਨਿਕਲ ਕੇ ਆਪ ਹੀ ਜ਼ੁਲਮ ਕਰ ਰਹੇ ਆ, ਆਪ ਹੀ police ਦਾ ਸਹਾਰਾ ਲੈ ਰਹੇ ਹੋ, ਆਪ ਹੀ ਝੂਠੇ ਪਰਚੇ ਦਰਜ ਕਰ ਰਹੇ ਹੋ। ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ, ਅੱਜ ਸਾਡਾ ਜਿਹੜਾ ਕਾਊਂਟਿੰਗ ਦਾ ਦਿਨ ਸੀਗਾ, ਸਾਡੇ ਸਹਿਜਪਾਲ ਸਿੰਘ ਚੀਮਾ ਜਿਹੜੇ block ਸੰਮਤੀ ਦੇ ਜੇਤੂ ਉਮੀਦਵਾਰ ਨੇ, ਉਹਨਾਂ ਤੇ ਕੱਲ੍ਹ ਰਾਤ ਪਰਚਾ ਦਰਜ ਕਰਤਾ। ਅੱਜ ਸਵੇਰੇ kapurthala ਦੀ ਅਦਾਲਤ ਨੇ ਉਹਨਾਂ ਨੂੰ ਐਂਟੀਸਿਪੇਟਰੀ ਬੇਲ, ਇੰਟਰਿਮ ਬੇਲ ਜਿਹੜੀ ਆ, ਇੰਟਰਿਮ ਬੇਲ ਦੇ ਦਿੱਤੀ ਜੀ। ਉਹ ਤੋਂ ਪਹਿਲਾਂ ਸਾਡਾ ਇੱਕ ਉਮੀਦਵਾਰ ਪੂਰਨ ਸਿੰਘ, ਉਹਦੇ ਉੱਤੇ ਉਹਨਾਂ ਨੇ ਪਰਚਾ ਦਰਜ ਕਰਾਇਆ ਜੀ ਲਖਨ ਕੇ ਪੱਡੇ ਦਾ। ਇੱਕ ਸਾਡੇ zila ਪ੍ਰੀਸ਼ਦ ਦੇ ਉਮੀਦਵਾਰ ਬੀਬੀ ਨਰਿੰਦਰਜੀਤ ਕੌਰ, ਉਹਦੇ ਹਸਬੰਡ ਪ੍ਰੋਫੈਸਰ ਜਸਵਿੰਦਰ ਸਿੰਘ ਕੂਕਾ ਤਲਵੰਡੀ ਤੋਂ, ਉਹਦੇ ਤੇ ਪਰਚਾ ਦਰਜ ਕਰਾਤਾ। ਕੀ ਇਹ election ਹੈ ਜੀ? ਕੀ ਇਹ ਇਨਸਾਫ ਹੈ? ਕੀ ਇਸ ਨੂੰ ਕਹਿੰਦੇ ਨੇ aam aadmi party ਜੀ? ਇਸ ਕਰਕੇ ਅਸੀਂ ਡਟੇ ਹੋਏ ਹਾਂ ਔਰ ਅਸੀਂ ਪੂਰਾ ਆਪਣਾ ਅਧਿਕਾਰ ਲੈ ਕੇ ਜਾਵਾਂਗੇ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਅਸੀਂ ਆਪਣੇ ਆਪ ਨੂੰ ਸ਼ਾਂਤਮਈ ਰੱਖਿਆ ਵਾ, ਪਰ ਆਹ ਹੁੱਲੜਬਾਜ਼ ਦੇਖ ਰਹੇ ਤੁਸੀਂ, ਢੋਲ ਲੈ ਕੇ ਫਿਰਦੇ ਨੇ, ਦਾਰੂ ਪੀਤੀ ਹੋਈ ਸਾਰਿਆਂ ਨੇ। ਔਰ ਮੈਂ police ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅਗਰ ਇੱਥੇ ਕੋਈ ਵੀ ਤਕਰਾਰ ਹੁੰਦਾ, ਸਾਰੀ police ਜਿਹੜੀ ਆ ਰਿਸਪੌਂਸਿਬਲ ਆ, ਅਸੀਂ ਲਾਈਵ ਹੀ ਚੱਲਣ ਦਿਆਂਗੇ। ਅਗਰ ਕੋਈ ਨੌਬਤ ਆਈ ਕਿਸੇ ਤਰ੍ਹਾਂ ਦੀ, immediately get out to live action.